ਨਿਕਲ ਪਏ ਆ ਇੱਕ ਨਵੇਂ ਮਿਸ਼ਨ ਤੇ। ਮਿਸ਼ਨ ਇਹ ਆ, ਆਪਾਂ ਮਗਰਮੱਛਾਂ ਵਾਲੀ ਨਹਿਰ ਦੇ ਵਿੱਚ ਬੋਟ ਤੇ ਚੱਲੇ ਆ ਤੇ ਸਾਡੇ ਨਾਲ ਆ ਦੋ ਕਪਲ, ਦੋ ਸਵੀਟ ਕਪਲ ਨਾਲ ਨੂੰ ਮੈਂ ਲੈ ਕੇ ਚੱਲਿਆ ਆਪਦੇ ਨਾਲ।
Matata yenye amani, hakuna
ਟਾਟਾ ਮਾਟਾਟਾ। ਲੋ ਵੀ, ਰੌਣਕਾਂ ਪੂਰੀਆਂ ਲੱਗੀਆਂ
vaye tulivu, Hakuna matata.
hakuna matata ਲੱਗੀ ਵੀ ਆ ਜੀ, ਸਾਰੇ ਗਾਣੇ ਗੁਣੇ ਆਪਣੇ ਗਾਈ ਜਾਂਦੇ ਆ।
Wanyama Kilimanjaro.
ਆਹ ਦੇਖੋ ਜੀ sunset.
Sumbule, sumbule chombo changu.
ਆਹ ਸਾਡਾ ਗਾਈਡ ਆ ਜੀ ਤੇ ਆ ਬਾਈ ਨੂੰ ਮਨਾਉਣ ਲੱਗਿਆ ਹੋਇਆ ਕਦੋਂ ਦਾ, ਪਤਾ ਨਹੀਂ ਕਿੰਨੇ ਪੈਸਿਆਂ 'ਚ ਗੱਲ ਕਰ ਰਿਹਾ ਇਹਦੇ ਨਾਲ। ਸਾਡੇ ਤੋਂ ਇਹਨੇ ਹਜ਼ਾਰ ਹਜ਼ਾਰ ਲੈ ਲੈਣਾ ਗਾਂਹ, ਪਤਾ ਨਹੀਂ ਹੁਣ ਇਹਦੀ ਕੀ ਦਾਲ ਗਲ ਰਹੀ ਆ, ਨਹੀਂ ਗਲ ਰਹੀ। ਸ਼ਾਮ ਹੋ ਗਈ ਆ ਤੇ ਵੱਜ ਗਏ ਆ 5:15। ਅਸੀਂ ਚੱਲੇ ਬੋਟ ਰਾਈਡ ਤੇ ਤੇ sunset ਦੇਖਣਾ। ਉਹ ਜਿਹੜਾ ਸਨ ਤਾਂ ਨਾ ਇਹਨੇ ਸੈੱਟ ਹੋ ਜਾਣਾ ਥੋੜੇ ਚਿਰ ਨੂੰ ਤੇ ਉਹ ਵੇਖਣਾ ਆਪਾਂ ਕਿਵੇਂ ਸੈੱਟ ਹੁੰਦਾ, ਤੁਹਾਨੂੰ ਵੀ ਦਿਖਾਉਣਾ। ਹਾਂ, ਸਾਡੀ ਟੀਮ ਤਿੰਨ ਜਣਿਆਂ ਦੀ ਸੀ, ਅਸੀਂ ਦੋ ਜਣੇ ਐਡ ਕੀਤੇ ਉਹ ਪਿੱਛੇ, ਪੰਜ ਜਣੇ ਚੱਲੇ ਅਸੀਂ। So that's the plan for ਸ਼ਾਮ। ਸ਼ਾਮ ਕਰਦੇ ਆ ਰੰਗੀਨ, ਵਜਾਵਾਂਗੇ ਸ਼ਾਮ ਨੂੰ ਬੀਨ ਇੱਥੇ। ਬੀਨਾਂ ਵੱਜਦੀਆਂ ਹੁੰਦੀਆਂ ਮੰਮੀ ਇੱਥੇ। ਇੱਥੋਂ ਬਾਹਰ ਆ ਗਿਆ ਹੋਟਲ ਦੇ ਵਿੱਚੋਂ ਤੇ ਬੰਦਾ ਆਪਣਾ ਪਛਾਣਨਾ ਥੋੜਾ ਜਿਹਾ ਔਖਾ ਹੋ ਜਾਣਾ ਕਿਹੜਾ ਵਾ। ਸਾਰੇ ਹੀ ਹਾਰਨ ਮਾਰੀ ਜਾਂਦੇ ਆ ਇੱਥੇ। ਹੁਣ ਮੈਨੂੰ ਪਤਾ ਨਹੀਂ ਆਪਣੇ ਵਾਲਾ ਕਿਹੜਾ ਵਾ। ਉਹ ਖੜਾ। ਹਾਂ, How far is the river?
Just like 5 minutes with tuk-tuk.
5 minutes with the tuk-tuk.
Yeah.
Okay, so you are my guide, right?
Yeah.
He's my guide. What's your name?
Ramadan.
Ramadan.
Yeah.
Ramadan ਤਾਂ ਵਰਤ ਨਹੀਂ ਹੁੰਦੇ?
ਤੂੰ ਛੇਤੀ ਕਰ, ਲੇਟ ਕਰ।
ਓਕੇ, ਮੰਮੀ ਕਹਿੰਦੀ ਬੈਠੋ ਤੁਸੀਂ, ਬੈਠੋ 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 ਬੈਠੋ।
Ramadan fasting from Diani Beach.
Fasting, yes. Diani Beach. Let's go, let's go.
Yeah.
ਬੈਠੋ ਬੈਠੋ।
Yeah, for this.
ਲਓ ਵੀ, ਟੁਕ ਟੁਕ ਚ ਬਹਿ ਗਏ ਆ। ਟੁਕ ਟੁਕ ਤੇ ਬਹਿ ਕੇ ਆਪਾਂ ਚੱਲੇ ਆ ਅੱਗੇ। ਸੋ ਹੁਣ ਆਪਾਂ ਬਾਹਰ ਫੋਨ ਨਹੀਂ ਬਾਹਰ ਕੱਢਣੇ ਇੱਥੇ, ਤੁਹਾਨੂੰ ਪਤਾ ਟੁਕ ਟੁਕ ਚੋਂ ਵੀ ਚੁੱਕ ਚੁੱਕ ਹੋ ਜਾਂਦੀ ਆ।
Yeah. <laughs> Hakuna Matata, Diani Beach.
Hakuna Matata, Diani Beach.
Yeah, all Kongo River.
Which river we going now? Kongo River ਤੇ ਚੱਲੇ ਆ ਆਪਾਂ ਤੇ Congo River ਤੇ ਪਾਵਾਂਗੇ ਪਟਾਕੇ।
Congo River sunset. Yeah. Don't worry, be happy.
Yeah, don't worry, be happy.
Yeah. Don't worry, be happy. All in one, all in one. Enjoy the nice holiday, nice adventure.
Give your hand.
Yeah. Hakuna Matata. <laughs>
ਨਿਕਲ ਪਏ ਆ ਇੱਕ ਨਵੇਂ ਮਿਸ਼ਨ ਤੇ। ਮਿਸ਼ਨ ਇਹ ਆ, ਆਪਾਂ ਮਗਰਮੱਛਾਂ ਵਾਲੀ ਨਹਿਰ ਦੇ ਵਿੱਚ ਬੋਟ ਤੇ ਚੱਲੇ ਆ ਤੇ ਸਾਡੇ ਨਾਲ ਆ ਦੋ ਕਪਲ, ਦੋ ਸਵੀਟ ਕਪਲ ਨਾਲ ਨੂੰ ਮੈਂ ਲੈ ਕੇ ਚੱਲਿਆ ਆਪਦੇ ਨਾਲ।
ਇੱਕ ਇੰਗਲੈਂਡ ਤੋਂ ਆ, ਇਹ ਇੱਕ ਸਰੀ ਤੋਂ ਆਏ ਆ। ਦੋ ਕਪਲ ਬੜੇ ਪਿਆਰੇ ਆ, ਉਹਨਾਂ ਨੂੰ ਅੱਜ ਮੈਂ <laughs> ਮਿਸ਼ਨ ਤੇ ਲੈ ਕੇ ਚੱਲਿਆ, ਮਿਸ਼ਨ ਤੇ। This is a mosque here.
Yeah.
ਆ
That is the Congo River there, riverside.
ਆ ਗਈ ਹੈ ਜੀ ਮੌਸਕ ਇੱਥੋਂ ਦੀ, ਮਸਜਿਦ ਹੈ ਇੱਥੇ। ਮਸਜਿਦ ਦੇ ਕਰ ਲਓ ਦਰਸ਼ਨ ਬਈ, ਅਫਗਾਨਿਸਤਾਨ ਤੇ ਪਾਕਿਸਤਾਨ ਵਾਲੇ, ਇੰਡੀਆ ਵਾਲੇ ਵੀ ਕਰ ਲੈਣ। ਤਾਂ ਮਸਜਿਦ ਦੇ ਨਾਲ ਆ ਟਰੀ ਬਹੁਤ ਵੱਡਾ, ਇਹਨੂੰ ਕਹਿੰਦੇ ਸ਼ਾਇਦ ਬਾਬਾ ਟਰੀ। ਇਹ ਮੈਂ ਇਹੋ ਜਿਹੇ ਇਥੋਪੀਆ ਦੇ ਵਿੱਚ ਦੇਖਿਆ ਇਹ ਦਰਖਤ। Brother, is this a Baba tree?
Yeah, Baobab tree.
Baba tree, right? Yeah, I know about this tree. I saw the same tree in Ethiopia. Yeah, I give you fruit, right?
Yeah, the bull.
When? Oh, yeah, no.
Yeah, the bull.
ਉਹ ਹੈਗੇ ਆ ਉੱਤੇ ਫਰੂਟ ਲੱਗੇ ਹੋਏ ਆ।
It's there. You see the buyo fruit, all the buyo.
ਮੈਂ ਇਥੋਪੀਆ ਚ Try ਕੀਤੇ ਜੀ ਇਹ।
Yeah,
ਆ ਠੀਕ ਹੁੰਦਾ,
the buyo fruit. The way and then they bring the fruit.
ਪਰ ਇਹ ਵੱਡਾ ਬਹੁਤ ਹੁੰਦਾ।
So
ਇਹ ਟਰੀ ਇੱਥੇ ਕਹੀਏ ਜਿਵੇਂ ਆਹ ਜਗ੍ਹਾ ਤੇ ਨਾਰਮਲ ਆ, ਪਰ ਇਹ ਜਿਹੜੇ ਇਥੋਪੀਆ ਦੇ ਜੰਗਲ ਆ ਨਾ, ਉਹ ਜੰਗਲ ਦੇ ਵਿੱਚ ਇਕੱਲਾ ਇਹੀ ਟਰੀ ਹੁੰਦਾ ਜਿਹੜਾ ਛਾਂ ਦਿੰਦਾ ਸਹੀ ਪੂਰੇ, ਕਿਉਂਕਿ ਇਹਨੂੰ ਤਾਂ ਹੀ ਬਾਬਾ ਟਰੀ ਕਹਿੰਦੇ ਆ। ਇਹ ਬਾਬਿਆਂ ਵਾਲਾ ਕੰਮ ਆ ਇਹਦਾ। ਇੱਥੇ ਉਦਾਂ ਆ ਗਿਆ ਜਿਵੇਂ ਤੁਰਦਾ ਫਿਰਦਾ, ਪਰ ਮੇਨ ਜਗ੍ਹਾ ਇਹਦੀ ਉਹ ਆ। ਆਹ ਸਾਰੇ ਬਾਬੇ ਹੀ ਆ ਇਹਦੇ। ਇੱਧਰ ਉਹ ਲੱਗੇ ਹੋਏ ਆ ਨਹਿਰ ਦੇ ਕਿਨਾਰੇ, ਕਿਉਂਕਿ ਇਹ ਨਹਿਰਾਂ ਦੇ ਕਿਨਾਰੇ ਵਾਲੇ ਵਧੀਆ ਟਰੀ ਤਾਂ ਹੁੰਦੇ ਆ, ਬੀ ਬਹੁਤ ਦੂਰੋਂ ਦੂਰੋਂ ਰੁੜ ਕੇ ਆ ਜਾਂਦੇ ਆ।
ਰੂਟਸ ਵੀ ਦੇਖੋ ਕਿੰਨੀਆਂ ਉਹ ਜੜਾਂ ਹਨਾ, ਮੋਟੀਆਂ।
ਮੋਟੀਆਂ ਮੋਟੀਆਂ, ਥੱਲੇ ਤੱਕ ਮੋਟਾ ਜਾਂਦਾ ਪੂਰਾ।
ਪੂਰਾ ਟੇਬਲ ਦਾ ਟੇਬਲ ਨਿਕਲਿਆ ਵੇ।
ਆ ਖੜੇ ਆ ਜੀ ਟੁਕ ਟੁਕ ਹੋਰ। ਉਹ ਸਾਹਮਣੇ ਆ ਗਈ ਹੈ ਜੀ ਰਿਵਰ, ਜਿਹੜੀ ਰਿਵਰ ਦੇ ਵਿੱਚ ਆਪਾਂ ਨੂੰ ਇਹਨਾਂ ਨੇ ਲੈ ਕੇ ਜਾਣਾ sunset ਦਿਖਾਉਣ ਨੂੰ, ਉਹ ਸਾਹਮਣੇ ਆ ਗਈ। ਪਾਣੀ ਤਾਂ ਮੈਂ ਵਧੀਆ ਯਾਦ ਕਰਾਤਾ ਆਉਣ ਤੋਂ ਪਹਿਲਾਂ, ਕਿਉਂਕਿ ਪਾਣੀ ਤਾਂ ਮੈਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ, ਪਾਣੀ ਤੋਂ ਬਿਨਾਂ ਰਹਿਣਾ ਔਖਾ।
ਇਹਨਾਂ ਨੂੰ ਤਾਂ ਫਿਰ ਹਨਾ ਤੁਹਾਨੂੰ ਪਤਾ ਹੀ ਆ ਪ੍ਰੋਬਲਮ ਜੇ ਰੂਮ 'ਚ ਜਾਂਦਾ ਤਾਂ।
ਉਹ ਸਾਹਮਣੇ ਬੌਨਫਾਇਰ, ਅੱਗ ਪਤਾ ਨਹੀਂ ਕਾਹਤੋਂ ਲਾਈ ਬੈਠੇ ਚ। ਮੈਂ ਕਿਹਾ ਅੱਗ ਪਤਾ ਨਹੀਂ ਕਾਹਤੋਂ ਲਾਈ ਵੀ ਆ, ਕੁਛ ਬਣਾਉਂਦੇ ਹੋਣੇ ਜਾਂ ਤਾਂ ਉੱਤੇ। ਹਾਂ, ਭਾਂਡਾ ਪਿਆ ਲੱਗਦਾ ਕਿ ਕੋਕੋਨਟ ਸਾਡੇ, ਕੋਕੋਨਟ ਸਾਡੇ ਆ।
ਆਹ ਦੇਖੋ ਤਾਂ ਕਿੱਦਾਂ ਦਾ ਟਰੀ ਆ, ਦੇਖੋ।
ਹਾਂ, ਇਹ ਟਰੀ ਹੈ ਨਾ, ਰੇਤਾ ਆ ਗਈ ਇਹਦੇ ਤੇ,
ਕਿੰਨਾ ਹੋਇਆ, ਕਿੰਨਾ ਅਨਯੂਜੂਅਲ ਹੈ ਹਨਾ। ਉਹ ਡਿੱਗ ਪਿਆ ਲੱਗਦਾ, ਫਿਰ ਏਦਾਂ ਹੀ ਉੱਗ ਗਿਆ ਹਨਾ।
ਪਤਾ ਨਹੀਂ। ਬੋਟ ਆਊਗੀ,
ਉਹ ਇੱਥੇ ਕਿੱਥੇ ਹੋਣੀ ਆ? ਉੱਥੇ ਜਾਣਾ ਹੋਊ।
ਦੇਖਦੇ ਆ ਡੈਡੀ ਵੀ ਕੀ ਕਰਦੇ ਆ।
ਉੱਥੇ ਖੜੂਗੀ ਮੇਰੇ ਖਿਆਲ, ਪਾਣੀ ਜ਼ਿਆਦੇ ਆ।
ਉਹ ਪੂਰਾ ਡੈਡੀ ਕਿੰਨੀ ਡੈਡੀ ਉਹ ਆ ਹੀ ਜਾਣੀ, ਆ ਹੀ ਜਾਣੀ ਆ।
ਉਹ ਲਈ ਫਿਰਦੇ ਐਡੀਆਂ ਐਡੀਆਂ ਹੀ ਜਾਂਦੀਆਂ, ਉਹ ਦੇਖੋ ਉਹ ਜਾ ਰਹੀ।
ਉਹ ਵੇਖੋ ਪਿੱਛੇ ਸੈਂਡ ਕਿੱਡਾ। ਨਹੀਂ, ਕੋਕੋਨਟ ਫਰੂਟਸ ਆ। Can you open it?
Buyo fruit.
Can you open it?
This, yeah.
Just smash it on the tree.
ਇਹ ਚ ਕੁਛ ਖਾਣ ਖੂਣ ਨਿਕਲ।
ਹਾਂਜੀ ਹਾਂਜੀ ਹਾਂਜੀ, ਇਹਦੇ ਚ ਖਾਣ ਨੂੰ ਹੁੰਦਾ ਸਮਾਨ। ਉਹ ਤੋੜ ਕੇ ਲਿਆਊਗਾ।
ਬੋਯੋ ਬੋਯੋ ਕਹਿੰਦੇ, ਪਤਾ ਨਹੀਂ ਬਾਬਾ ਟਰੀ ਦੇ ਵਿੱਚੋਂ ਨਿਕਲਦਾ।
Buyu, buyu fruit.
ਇਹ ਥੋੜੇ ਜਿਹੇ ਨਾ ਖੱਟੇ ਹੁੰਦੇ ਆ, ਇਮਲੀ ਵਾਂਗੂ ਹੁੰਦਾ ਥੋੜਾ ਜਿਹਾ ਮੈਨੂੰ ਲੱਗਦਾ, ਥੋੜਾ ਥੋੜਾ ਯਾਦ ਹੈ। It's little sour, right?
Mm-hmm.
ਆ ਸਾਰੇ ਆ ਖਾਣ ਵਾਲੇ ਵਿੱਚ ਖਾ ਸਕਦੇ, ਪਰ ਇਹਦਾ ਬੀ ਨਹੀਂ ਖਾਣਾ।
Yeah.
ਆਹਾ, ਇਹ ਜਮਾ ਹੀ ਇਮਲੀ ਵਾਂਗੂ ਆ, ਮੈਂ ਖਾਦੇ।
Buyu. So if the people, the mama African, if they cook, they put the red color, yeah, with the sugar. Yeah.
ਇਹ ਇਮਲੀ ਵਾਂਗੂ ਬਣਾਉਂਦੇ ਆ ਬਾਪੂ ਕੇ ਸ਼ੂਗਰ।
ਇਮਲੀ ਇਮਲੀ ਇੱਕ ਤਰ੍ਹਾਂ ਦੀ।
ਇਹ ਇਮਲੀ ਆ। Boat ride, ready for boat ride. ਹਾਂ, sunset ਹੋਊਗਾ ਸੋਹਣਾ ਮਿੱਤਰੋ। ਦੋ ਪਾਣੀ ਦੀਆਂ ਬੋਤਲਾਂ ਚੱਕੀਆਂ ਨਾਲ, ਪੀਣੀ ਇੱਕ ਵੀ ਨਹੀਂ ਅਜੇ ਤੱਕ। ਪੀਣ ਲਈ ਥਾਂ ਹੀ ਹੈ ਨਹੀਂ, ਹੱਥ 'ਚ ਫੜੀਏ ਕਿਵੇਂ?
ਲਿਆਓ ਮੈਨੂੰ ਫੜਾਓ। ਔਖੇ ਹੁੰਦੇ ਹੋ ਤੁਸੀਂ ਜਾਂ ਵੀਡੀਓ ਵੀ ਬਣਾਉਣੀ ਆ।
ਇੱਕ ਫੜ ਲਓ, ਇੱਕ ਫੜ ਲਓ ਇੱਕ। ਵੀਡੀਓ ਕੰਮ ਬਹੁਤ ਔਖਾ।
ਲਾ ਵੀ ਫੜਾ ਦੇ ਮੈਨੂੰ।
ਤਾਂ ਕੋਈ ਗੱਲ ਨਹੀਂ ਬਣਦੀ
ਆਹ ਸਾਡਾ ਗਾਈਡ ਹੈ ਜੀ, ਤੇ ਆ ਬਾਈ ਨੂੰ ਮਨਾਉਣ ਲੱਗਿਆ ਹੋਇਆ ਕਦੋਂ ਦਾ, ਪਤਾ ਨਹੀਂ ਕਿੰਨੇ ਪੈਸਿਆਂ 'ਚ ਗੱਲ ਕਰ ਰਿਹਾ ਇਹਦੇ ਨਾਲ। ਸਾਡੇ ਤੋਂ ਇਹਨੇ ਹਜ਼ਾਰ ਹਜ਼ਾਰ ਲੈ ਲੈਣਾ ਗਾਂਹ, ਪਤਾ ਨਹੀਂ ਹੁਣ ਇਹਦੀ ਕੀ ਦਾਲ ਗਲ ਰਹੀ ਹੈ, ਨਹੀਂ ਗਲ ਰਹੀ,
ਕਿ ਸਾਨੂੰ ਗਾਲ ਕੇ ਤੋਰ ਦੂ।
ਕਿ ਸਾਨੂੰ ਇੱਥੇ ਖੜਾ ਕੇ ਤੋਰੂਗਾ, ਸਮਝ ਤੋਂ ਬਾਹਰ ਹੈ। ਓਏ
ਕਰ ਲੈਂਦੇ ਹੁਣ, ਸ਼ਾਇਦ ਨੇੜੇ ਤੇੜੇ ਹੀ ਹੋਣਾ।
ਇੱਕ ਤਾਂ ਆਹ ਬੋਟ ਵਾਲਾ ਆ ਗਿਆ ਹੈ ਸ਼ਾਇਦ। ਕਮਲ
ਨਹੀਂ, ਰਿਵਰ ਤਾਂ ਨਾ ਜੀ।
ਹਾਂਜੀ, ਰਿਵਰ ਤਾਂ ਹੈ ਉਹ।
ਨਹੀਂ, ਪਰ ਉਹ ਸੀ ਤੋਂ ਸਟਾਰਟ ਹੁੰਦੀ ਹੁੰਦੀ Africa ਸੀ ਤੋਂ ਹੁੰਦੀ ਸੀ।
ਇੱਕ ਇਹ
ਇਹ ਕੀ ਹੈ?
ਕਾਂਗੋ।
ਹਾਂ ਵੀ Africa ਹੁੰਦਾ।
ਇਹਨਾਂ ਦੀ ਕੇਤ ਹੁਣ ਕਰਦੇ।
15 ਮਿੰਟ ਕਰਾ ਕੇ ਵੇਟ, ਤੇ ਉਹ ਬਾਈ ਹੁਣੇ ਆਉਣ ਲੱਗ ਗਿਆ ਹੁਣ। ਬਾਹਲੇ ਨਹੀਂ ਅਸੀਂ ਲੇਟ, ਕਿਉਂਕਿ ਹਜੇ ਸੂਰਜ ਇੱਥੇ ਕੁ ਤੱਕ ਹੈਗਾ। ਹਾਂ, ਸੂਰਜ ਹੈਗਾ ਇੱਥੇ, ਤੁਹਾਨੂੰ ਹੁਣ ਦਿਸੂਗਾ। ਹਾਂ, ਇੰਨਾ ਕੁ ਪਿਆ ਹਜੇ। ਆਲਮੋਸਟ ਟੂ ਸਨਸੈਟ ਆ, ਮਤਲਬ 20 ਕੁ ਮਿੰਟ ਚ ਥੱਲੇ ਚੱਲ ਜਾਣਾ ਇਹਨੇ। ਜਮਾ ਨਹੀਂ, ਥੋੜਾ ਜਿਹਾ 40 ਕੁ ਮਿੰਟ ਚ ਛੁਪ ਜੂਗਾ, ਹਨਾ ਮੰਮੀ? ਹਨੇਰਾ ਹੋਣ ਲੱਗ ਜੂ 40 ਮਿੰਟ ਚ, ਘੰਟੇ ਤੱਕ ਪੂਰਾ ਹਨੇਰਾ ਹੋ ਜੂਗਾ। Good, that's it, weather is good today. ਚਲੋ ਮੰਮੀ,
ਲਾ ਲੈਂਦੇ ਪਾਣੀ।
ਪਿੱਛੇ ਬੈਠੋ ਤੁਸੀਂ, ਪਿੱਛੇ, ਆਪਾਂ ਪਿੱਛੇ ਬੈਠਨੇ।
ਇੱਥੇ ਤਾਂ ਪਾਣੀ ਵੀ ਹੈ।
ਕੋਈ ਨਹੀਂ, ਪੈਰ ਧੋਤੇ ਜਾਣਗੇ ਪਾਣੀ 'ਚ, ਚੱਪਲਾਂ ਹੀ ਆਪਣੇ।
ਉਹਦੇ ਹਿਸਾਬ ਨਾਲ ਬਿਠਾਊਗਾ ਇਹ।
ਰਮਾਦਾਨ, thank you.
Yes, yes. Thank you very much too.
ਤੁਸੀਂ ਮੂਹਰੇ ਬੈਠੋ, ਅਸੀਂ ਤਿੰਨੇ ਪਿੱਛੇ।
Okay, madam.
ਮਰਜ਼ੀ ਜਿੱਦਾਂ ਵੀ ਜਿੱਦਾਂ ਠੀਕ ਲੱਗਦਾ।
ਹਾਂਜੀ, ਚਲੋ। ਪਰ ਦੇ ਵਿੱਚ ਲਈ ਜਾਂਦੇ ਨਜ਼ਾਰੇ, ਤੇ ਧੁੱਪ ਪੂਰੀ ਐਨ ਚਮਕੋ ਚਮਕ ਕਰ ਰਹੀ ਆ।
ਕਿੰਨਾ ਸੋਹਣਾ ਲੱਗ ਰਿਹਾ।
ਕਿੰਨਾ ਸੋਹਣਾ, ਕਿੰਨਾ ਸੋਹਣਾ। ਆ ਸਾਡਾ ਕੈਪਟਨ ਆ ਇੱਥੇ, ਮੁਹੰਮਦ, ਮੁਹੰਮਦ,
ਇੱਕ Ramadan.
Muhammad, Muhammad and Ramadan.
Muhammad ਇੱਕ ਰਮਾਦਾਨ।
ਰਮਾਦਾਨ।
ਹਾਂ, ਸਲਾਮ ਵਾਲੇਕਮ ਬ੍ਰਦਰ।
Waalaikum salam wa rahmatullahi wa barakatuh.
ਹਾਂ, ਮੁਬਾਰਕ। ਇੰਨਾ ਨਹੀਂ ਸਾਨੂੰ ਆਉਂਦਾ, ਸਾਨੂੰ ਥੋੜਾ ਥੋੜਾ ਪਤਾ।
Hakuna matata.
ਹਕੂਨਾ ਮਟਾਟਾ, ਪੋਲੇ ਪੋਲੇ।
Right.
ਕਹਿ ਬੋਲੇ ਸੋ ਨਿਹਾਲ,
Kongo River.
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਵੀ ਆਪਾਂ ਤੁਰ ਪਏ ਬੋਟ ਤੇ, ਤੇ ਸਫ਼ਰ ਸਾਡਾ ਸ਼ੁਰੂ ਹੋ ਚੁੱਕਿਆ।
Yeah.
ਆ ਉਸਤਾਦ ਜੀ ਵੱਡਾ ਜਿਹਾ ਡੰਡਾ ਲੈ ਕੇ ਬੋਟ ਨੂੰ ਚਲਾ ਰਹੇ ਇਹਦੇ ਨਾਲ, ਕਾਫੀ ਵੱਡਾ ਹੈ ਇਹਦੇ ਕੋਲ ਡੰਡਾ ਜਿਹਾ।
Yeah.
ਇਹਦੇ ਬੈਲੈਂਸ ਕਰਦਾ।
ਹਾਂ, ਚਾਪੂ
Chepu chepu. Chepu chepu. Riverside, chepu chepu.
river side.
Riverside, Kongo River. So the mangrove, we have the female and male.
Yeah.
Yes, I show you the male there, because here it's all the female.
Short ਵੀ ਜੇ ਕੱਢੂਗਾ ਉਹ।
Yeah, then I show you the special one, whereby in our village we building the houses with that one.
Tell me about the fishes. What type fishes in this?
The type of the fish here is they start the white snapper, red snapper, and the shrimps and crabs,
Okay. Shrimps. And how about crocodiles?
Crabs and
crocodile fish.
Crocodile fish, not the crocodile.
Yeah, we have it. Not crocodile.
How about snakes?
The snakes, yeah, no snakes.
Few? Very few, right?
Yeah, very few because they mix with they join with the ocean.
Ocean, ocean.
Yeah.
Yeah, it's like those are called hills.
Hills.
Yeah, but not snakes.
Yeah.
ਇਹ ਸਾਡੇ ਵਰਲਡ ਸੈਂਚਰੀ ਗੱਲ ਤੁਹਾਡੇ ਮੂਵੀ ਦੇਖਿਓ। ਉਹ ਚ ਬੋਟ ਤੇ ਅਸੀਂ ਫਿਰ ਬੜੀ ਸਪੀਡ ਨਾਲ ਗਈ, ਉਹ ਚ ਬਹੁਤ ਕੁਝ ਦੇਖਿਆ।
But
ਉਹ ਮੋਟਰ ਵਾਲੀ ਬੋਟ ਸੀ ਨਾ, ਮੋਟਰ ਬੋਟ।
ਮੋਟਰ ਬੋਟ ਸੀ ਉਹ।
ਪਹਿਲਾਂ ਮੋਟਰ ਵਾਲੀ ਸੀ, ਬਾਅਦ 'ਚ ਦੂਜੀ ਕਰ ਦਿੱਤੀ ਆਪਾਂ ਨੇ।
ਹਾਂ।
oh, kia
ਅਸੀਂ ਵੀ ਜਦੋਂ ਮਾਲਦੀਵ ਗਏ ਆ ਨਾ, ਉਹ ਬਹੁਤ ਸਪੀਡ ਬੋਟ ਸੀ, ਉਹਦੇ ਚ ਲੈ ਕੇ ਗਏ ਸਾਨੂੰ, 10
ਸਪੀਡ
ਹਾਂ, ਸਾਨੂੰ ਰਾਹ 'ਚ
ਮਿੰਟ ਲੱਗੇ।
ਮਿਨੀ ਵੀ ਹਾਈ ਵੋਲਟੇਜ ਹੈ,
ਸਨੇਕ ਵੀ ਮਿਲਿਆ।
Kama kamba katua kare.
ਦੂਜੀ ਹਾਈ Voltage
tuwafe nini stima.
ਹੋ ਸਕਦਾ ਹਾਈ It's electric wire or what?
Lazima
Yes, it falls down.
And you are too close.
The log is fall down there. The post of the power.
Oh, they fall down. ਉਹ ਆ ਜੀ ਬਾਬਾ ਟਰੀ ਜਿਹੜਾ, ਉਹ ਸਾਰਿਆਂ ਨਾਲੋਂ ਉੱਚਾ ਦਿਖ ਰਿਹਾ। ਉਹ ਬਾਬਾ ਟਰੀ ਤਾਂ ਉਹ ਵੇਖੋ ਕਿੱਡਾ ਉੱਚਾ ਉਹ ਵੇ।
Rajigongo karivano.
No,
Bro, bro, let's go fast.
Arika bado manya tu hapa.
Sun
Apigirwa simu tse.
Eza
is going.
Yes, that's we doing.
mara mwenga atakarodzu mwari.
Captain, I'm here. Don't worry, brother.
Yeah, more far. Let's little bit fast.
Don't worry, don't worry, don't worry.
Yeah, we go there and then we go there.
I want to take you in the side where you can capture the sunset already.
Yes, brother, yeah.
As where we going is the way you capture the sunset. Naweka kaka machacha mairi pite na hefu yangu mimi.
ਇਹ ਤਾਂ ਬਸ ਥੋੜਾ ਜਿਹਾ ਹੀ ਆਇਆ ਨਾ, ਇਹਨਾਂ ਕੁ ਤਾਂ ਆਪਾਂ ਤੁਰ ਕੇ ਹੀ ਵੇਖ ਸਕਦੇ ਸੀ।
Kama tena mawe yangu kayalawe.
ਇੱਥੇ ਕੁਛ ਨਹੀਂ ਆਂਦੇ ਰੋਡ।
ਉਸੇ ਸਪੌਟ ਤੇ ਲੈ ਜਾਣਾ ਇਹਨਾਂ ਨੇ, ਇਹਨਾਂ ਨੂੰ ਪਤਾ।
ਇਹਨਾਂ ਨੂੰ ਪਤਾ ਹੁੰਦਾ, ਪਰ ਇਹਨਾਂ ਨੂੰ ਗਾਂਹ ਲਿਜਾਣਾ ਪੈਂਦਾ ਜੀ, ਲੈ ਕੇ ਨਹੀਂ ਜਾਂਦੇ।
Makeza yangu ikalwa.
ਇੱਥੇ ਸਨਸੈਟ ਦਿਖਾ ਦੇਣਗੇ। ਮੈਂ ਤੁਹਾਨੂੰ ਦੱਸਿਆ ਮੈਂ।
Yeah, as you see.
Yeah.
ਇਹ ਤਾਂ ਆਪਣੇ ਕਹਿੰਦੇ ਨਾ ਆਉਣਾ।
Yeah.
ਹਾਂ,
That one, yeah.
Yes. So if we walk going along this side, you can capture the sunset.
Yeah, I know, I know.
Orera bazidiri kudzu wamba.
Ndio maana kuna iko mbele na hata vile bara kwa ni ari
Ambanira pishe pishe wala jinga la chitamba kwa kuwa.
ਕਢਾ ਰਹੇ ਕਿੱਡੇ ਸੋਹਣੇ ਦੋ।
Mbweha, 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 mbweha wa mawe, mbweha, mbweha.
ਇਹ ਨਹੀਂ ਪਤਾ ਪਰ ਆ
Nyama wangu we, late nyama wangu late. Nyama wangu late. Late nyama wangu late. Late nyama wangu. Wozera yopula.
Tata.
Vayenye amani.
Matata. ਲੋ ਵੀ ਰੌਣਕਾਂ ਪੂਰੀਆਂ ਲੱਗੀਆਂ। ਟਾਟਾ। ਕੋਈ ਨਹੀਂ ਗਾਣੇ ਗਾ ਰਿਹਾ, ਇਕੱਲੇ ਸਾਡੇ ਬੰਦੇ ਗਾਉਂਦੇ ਆ। Matata.
Vaye utulivu.
Hakuna matata.
Wanyama wengi.
Hakuna matata.
Hakuna matata.
ਨਮਸਤੇ। ਨਮਸਤੇ ਬੁਲਾ ਰਹੇ ਜੀ।
Hakuna matata. Hakuna matata. Mo clape.
ਵੋ, ਉਹ ਹਜੇ ਲੱਗਿਆ ਪਿਆ।
Chakutakinyeze miaorero.
Hakuna matata.
Oh! Mamrefu sana. Kilimanjaro.
Kilimanjaro.
Wenye kupendeza sana.
ਲੱਗੀ ਵੀ ਹੈ ਜੀ, ਸਾਰੇ ਗਾਣੇ ਗੁਣੇ ਆਪਣੇ ਗਾਈ ਜਾਂਦੇ ਆ।
Kilimanjaro.
ਉਧਰ ਲੈ ਗਈ ਤੇਰੀ ਫੋਟੋ?
ਆਹ ਦੇਖੋ ਜੀ sunset.
Sumbule, sumbule chombo changu.
Hakuna matata.
Kati hasira iko.
Octopus. Wow.
Just a villa. Villa of seven houses.
So if you stay there, you enjoy yourself.
ਲਓ ਜੀ, ਨਾਰੀਅਲ ਪਾਣੀ ਪੀ ਲਿਆ ਤੇ ਨਾਲੇ ਦੇਖ ਲਿਆ sunset. ਹੁਣ ਚੱਲਿਆ ਵਾਪਸ ਸਦਰਨ ਪਾਮ। ਉੱਥੇ ਆਪਾਂ ਤੁਹਾਨੂੰ ਉੱਥੋਂ ਦੀ ਪਾਰਟੀ ਹੁੰਦੀ ਦਿਖਾਉਂਦੇ ਆ। ਸਾਰੀ ਰਾਤ ਪਾਰਟੀ ਚੱਲਣੀ ਆ, ਪਾਰਟੀ ਆਲ ਨਾਈਟ ਹੋਣੀ ਆ ਉੱਥੇ। ਪਰ ਇੱਥੇ ਦੀ ਪਾਰਟੀ ਥੋੜੀ ਜਿਹੀ ਬੁਝਮੀ ਜੀ ਆ, ਕਿਉਂਕਿ ਫੈਮਿਲੀ ਵਾਲਾ ਇੱਥੇ ਸਾਰਾ ਕੁਝ।
Family family thing. ਹਾਂ ਚਾਚਾ, what do you want? What should I tell you, bro? I'm already drinking the coconut. ਉਹ ਵੀ ਵਾਪਸ ਆ ਗਏ ਆ ਰਿਵਰ ਤੋਂ ਤੇ ਤੁਰ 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 ਕਮਲੇ ਹੋ ਗਏ।